ਦਾਣੇ ਬਦਲੇ, ਛੱਜ ਨਹੀਂ ਬਦਲੇ, ਚੱਜ ਬਦਲੇ ਨੇ, ਜੱਜ ਨਹੀਂ ਬਦਲੇ। ਦਾਣੇ ਬਦਲੇ, ਛੱਜ ਨਹੀਂ ਬਦਲੇ, ਚੱਜ ਬਦਲੇ ਨੇ, ਜੱਜ ਨਹੀਂ ਬਦਲੇ। ਤੇ ਤੂੰ ਹੀ ਓ ਦੱਸ ਹੁਣ ਕਿੱਥੇ ਘੱਲੀਏ, ਜਿਹੜੇ ਕਰਕੇ ਹੱਜ ਨਹੀਂ ਬਦਲੇ। ਤੂੰ ਹੀ ਓ ਦੱਸ ਹੁਣ ਕਿੱਥੇ ਘੱਲੀਏ, ਜਿਹੜੇ ਕਰਕੇ ਹੱਜ ਨਹੀਂ ਬਦਲੇ। ਤੇ ਕੱਲ੍ਹ ਨੂੰ ਦੱਸ ਉਹ ਕਿੰਜ ਬਦਲਣਗੇ, ਜਿਹੜੇ ਸਾਤੋਂ ਅੱਜ ਨਹੀਂ ਬਦਲੇ। ਕੁਦਰਤ ਦਾ ਨਿਯਮ ਹੈ, ਬੰਦੇ ਦੀ ਫਿਤਰਤ ਬਹੁਤ ਜ਼ਿਆਦਾ ਨਹੀਂ ਬਦਲਦੀ, ਪਰ ਫੇਰ ਵੀ ਇਸ ਕਮਿਊਨਿਟੀ ਹਾਲ ਤੇ ਆ ਕੇ ਜਾਂ ਇਹਦੇ ਲੈਂਟਰ ਤੇ ਆ ਕੇ ਇੱਕ ਭਾਈਚਾਰਕ ਜਿਹੜੀ ਸਾਂਝ ਸੀ, ਉਹ ਸਾਹਮਣੇ ਆਈ। ਵੋਟਰ ਜਾਂ ਸਪੋਰਟਰ ਹੋਣਾ ਉਹ ਮੇਰਾ ਪਰਸਨਲੀ ਮਾਮਲਾ ਹੋ ਸਕਦਾ, ਪਰ ਇੱਕ ਰੁਕਿਆ ਹੋਇਆ ਕੰਮ ਜਿੱਥੋਂ ਅਸੀਂ ਬਹੁਤ ਲੰਬੇ ਟਾਈਮ ਤੋਂ ਜੱਦੋਜਹਿਦ ਕਰ ਰਹੇ ਸੀ। 4 ਸਾਲ ਮੈਨੂੰ ਕਮੇਟੀ 'ਚ ਕੰਮ ਕਰਦਿਆਂ ਹੋਏ ਬਹੁਤ ਸਾਰੀ ਸੰਗਤ ਨੇ ਸੁਝਾਅ ਦਿੱਤੇ ਕਿ ਇਸ ਲੀਡਰ ਤੋਂ ਜਾਓ, ਇਹ ਤੋਂ ਜਾਓ। ਗਏ, ਉਦੋਂ ਤਾਂ ਲੀਡਰ ਨੇ ਕੰਨ ਨੂੰ ਫੋਨ ਲਾ ਲੈਣਾ, ਉਹ ਕਰੋ ਯਾਰ ਇਹਨਾਂ ਦਾ ਕੰਮ, ਇਸ ਪਿੰਡ ਚੋਂ ਕੱਢ ਕੇ ਇਹਨਾਂ ਨੂੰ ਪਾ ਦਿਓ। ਅਸੀਂ ਕਹਿਣਾ ਹਫ਼ਤੇ 'ਚ ਲੈਂਟਰ ਪੈ ਗਿਆ, ਪਰ ਨਹੀਂ ਹੋ ਰਿਹਾ ਸੀ। ਜਿੱਦਾਂ ਜਿੱਦਾਂ ਦਿਨ ਵੱਧਦਾ ਜਾਂਦਾ ਸੀ, ਉਹਦਾ ਜਿਹੜਾ ਅਮਾਊਂਟ ਉਹ ਵੀ ਵੱਧਦਾ ਜਾਂਦਾ ਸੀ। ਭਾਈ ਗੁਰਦਾਸ ਜੀ ਦੀਆਂ ਤੇ ਮੈਨੂੰ ਲਾਈਨਾਂ ਕਈ ਵੇਲੇ ਚੇਤੇ ਆ ਜਾਂਦੀਆਂ। ਉਹ ਕਹਿੰਦੇ, "ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹਾਂਦੇ।" ਕਹਿੰਦੇ ਉਸ ਧਰਤੀ ਨੂੰ ਆਹ ਜਿਹੜੇ ਏਡੇ ਏਡੇ ਪਰਬਤ ਆ, ਪਹਾੜ ਆ, ਉਹ ਭਾਰੇ ਨਹੀਂ ਲੱਗਦੇ। ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹਾਂਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਵਾਰ ਦਿਸੰਦੇ। ਆਹ ਜਿਹੜੇ ਕਰੋੜਾਂ ਅਰਬਾਂ ਘਰ ਪਏ ਆ ਨਾ ਧਰਤੀ ਦੇ ਉੱਤੇ, ਭਾਈ ਗੁਰਦਾਸ ਜੀ ਕਹਿੰਦੇ, ਇਹ ਧਰਤੀ ਨੂੰ ਭਾਰੇ ਨਹੀਂ ਲੱਗਦੇ। ਤਾਂ ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਏਡੇ ਏਡੇ ਦਰਖਤ ਜਿਹੜੇ ਫਲਾਂ ਨਾਲ ਭਰੇ ਪਏ ਆ, ਧਰਤੀ ਨੂੰ ਉਹ ਵੀ ਭਾਰੇ ਨਹੀਂ ਲੱਗਦੇ। ਤੇ ਨਾ ਤਿਸ ਭਾਰੇ ਜੀ ਜੰਤ ਅਣਗਿਣਤ ਫਿਰੰਦੇ। ਆਹ ਜਿਹੜੇ ਜੀਵ ਜੰਤੂ ਅਣਗਿਣਤ ਹੀ ਫਿਰ ਰਹੇ, ਧਰਤੀ ਨੂੰ ਉਹ ਭਾਰੇ ਨਹੀਂ ਲੱਗਦੇ। ਉਹਦਾ ਭਾਰ, ਧਰਤੀ ਕਹਿੰਦੀ, ਮੇਰੇ ਤੇ ਕੋਈ ਭਾਰ ਨਹੀਂ। ਭਾਰ ਕਿਹਦਾ? ਭਾਈ ਗੁਰਦਾਸ ਕਹਿੰਦੇ, ਭਾਰੇ ਭੂਈ ਅਕਿਰਤ ਕਣ। ਜਿਹੜੇ ਅਕਿਰਤ ਕਣ ਬੰਦੇ ਆ, ਜਿਹੜੇ ਕਿਸੇ ਦਾ ਕੀਤਾ ਨਾ ਜਾਣਨ ਵਾਲੇ ਆ। ਭਾਰੇ ਭੂਈ ਅਕਿਰਤ ਕਣ ਮੰਦੀ ਹੂੰ ਮੰਦੇ। ਜਿਹੜੇ ਕਿਸੇ ਦਾ ਕੀਤਾ ਨਾ ਜਾਣਨ ਵਾਲੇ ਆ, ਧਰਤੀ ਕਹਿੰਦੀ, ਮੇਰੇ ਤੇ ਇਹਨਾਂ ਦਾ ਭਾਰ ਆ। ਉਹਦਾ ਭਾਰ ਧਰਤੀ ਵੀ ਮਹਿਸੂਸ ਕਰਦੀ ਆ। ਉਹ ਕੀਤਾ ਕਿਸੇ ਦਾ ਵੀ ਹੋ ਸਕਦਾ, ਕਿਸੇ ਸਾਡੇ ਭਾਈ ਦਾ ਹੋ ਸਕਦਾ, ਜਿਹਨੇ ਸਾਡਾ ਕਿਸੇ ਟਾਈਮ ਤੇ ਆ ਕੇ ਸਾਥ ਦਿੱਤਾ, ਉਹਦਾ ਹੋ ਸਕਦਾ। ਤੇ ਇਹ ਤਾਂ ਵੀ ਹੈ ਹੀ ਗੁਰੂ ਮਹਾਰਾਜ ਜੀ ਸੀ, ਇਹਨਾਂ ਦਾ ਕੀਤਾ ਤਾਂ ਆਪਾਂ ਨੂੰ ਜਾਣਨਾ ਹੀ ਪੈਣਾ।
ਜੇ ਅਸੀਂ ਇਹ ਗੱਲ ਨੂੰ ਸੋਚਦੇ ਆਂ, ਵਿਚਾਰਦੇ ਆਂ ਇੱਕ ਪਾਸਿਓਂ ਜੇ ਕਿ ਵੀ ਕਿਤੇ ਨਾ ਕਿਤੇ ਟਾਈਮ ਤੇ ਆ ਕੇ ਸਾਡੀ ਬਾਂਹ ਫੜਦਾ, ਤੇ ਉਹ ਫੜਦਾ ਜ਼ਰੂਰ ਆ। 4 ਸਾਲ ਹੋ ਗਏ ਸੀਗੇ, ਮੈਂ ਜਿੱਦਾਂ ਤੁਹਾਨੂੰ ਦੱਸਿਆ, ਇਤਿਹਾਸ ਜਿਹੜਾ ਡਾਕਟਰ ਸਾਹਿਬ ਨੇ ਦੱਸ ਹੀ ਦਿੱਤਾ, ਬੜੇ ਲੰਬੇ ਟਾਈਮ ਤੋਂ ਲੱਗੇ ਸੀਗੇ। ਸਾਡੇ ਚਰਨਦਾਸ ਕੌਲਤਾਰ ਜੀ, ਬਾਊ ਹੰਸਰਾਜ ਜੀ, ਸਾਰੇ ਇੱਥੇ ਜਿਨ੍ਹਾਂ ਸੱਜਣਾਂ ਦੇ ਮੈਂ ਨਾਂ ਨਹੀਂ ਵੀ ਲੈ ਸਕਦਾ, ਉਹ ਮਾਫੀ ਦੇਣ, ਉਹ ਇੱਥੇ ਸਾਰੇ ਬੈਠੇ ਹੋਏ ਆ। ਉਹਨਾਂ ਦੀ ਮਿਹਨਤ ਦੇ ਨਾਲ, ਸਾਧ ਸੰਗਤ ਦੀ ਜਿਹੜੀ ਕਰ ਕਮਲਾਂ ਦੀ ਕਮਾਈ ਦੇ ਨਾਲ ਅਸੀਂ ਇਸ ਕਮਿਊਨਿਟੀ ਹਾਲ ਨੂੰ ਜ਼ਮੀਨ ਲੈਣ ਤੋਂ ਲੈ ਕੇ ਇਹਦੀ ਚਾਰ ਦੀਵਾਰੀ ਤੱਕ ਲੈ ਕੇ ਆਏ ਸੀਗੇ। ਪਰ ਡਾਕਟਰ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦਾ ਇੱਕ ਜਨਰਲ ਸਕੱਤਰ ਹੋਣ ਦੇ ਨਾਤੇ ਜੇ ਮੈਂ ਦੂਜ ਭਾਵਨਾ ਤੋਂ ਹਟ ਕੇ ਇੱਕ ਸਾਂਝੀ ਜਿਹੀ ਗੱਲ ਕਰਾਂ ਤੇ ਗੱਲ ਇਹੀ ਆ, ਵਧਾਈਆਂ ਵੀ ਲੈਂਟਰ ਪੈ ਗਿਆ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੈਂ ਨਹੀਂ ਜਾਣਦਾ ਫੰਡ। ਦੇਖੋ, ਮੈਂ ਸਾਂਝੀ ਗੱਲ ਇੱਕ ਇਹ ਕਰ ਰਿਹਾ, ਸਾਧ ਸੰਗਤ ਜਾਂ ਬੀਬੀ ਇੰਦਰਜੀਤ ਕੌਰ ਮਾਨ ਜਾਂ ਸਾਡੇ NRI ਵੀਰਾਂ ਭਰਾਵਾਂ, ਕਿਸੇ ਵਿੱਚ, ਕਿਸੇ ਦੇ ਮਨਾਂ ਵਿੱਚ ਵਸ ਕੇ ਵੀ, ਵੀਰੋ ਭਰਾਵੋ, ਤੁਹਾਨੂੰ ਵਧਾਈਆਂ, ਲੈਂਟਰ ਪੈ ਗਿਆ, ਜਿਹੜਾ ਆਪਣਾ ਮਸਲਾ ਸੀ ਉਹ ਹੱਲ ਹੋ ਗਿਆ। ਤੇ ਗੁਰੂ ਮਹਾਰਾਜ ਜੀ ਦੇ ਜਿਹੜਾ ਦਰਬਾਰ ਤੇ 1 ਰੁਪਈਆ ਵੀ ਉਸੇ ਬਰਾਬਰ ਹੈ ਤੇ 1 ਕਰੋੜ ਰੁਪਈਆ ਵੀ ਉਹਦੇ ਬਰਾਬਰ ਹੀ ਆ। ਆਪਾਂ ਇੱਥੇ ਗੁਰੂ ਮਹਾਰਾਜ ਜੀ ਦੇ ਦਰਬਾਰ ਤੇ ਕਿਸੇ ਨੂੰ ਕ੍ਰੈਡਿਟ ਨਹੀਂ ਦੇ ਸਕਦੇ, ਕ੍ਰੈਡਿਟ ਉਹ ਦਿੰਦਾ ਜਦੋਂ ਦਿੰਦਾ। ਤੇ ਮੈਂ ਇੰਨੇ ਕੁ ਲਫ਼ਜ਼ਾਂ ਦੇ ਨਾਲ, ਜੇ ਮੈਂ ਕਿਤੇ ਗਲਤ ਬੋਲ ਗਿਆ ਤਾਂ ਮੈਨੂੰ ਮਾਫੀ ਦਿਓ। ਮੈਂ ਇੰਨੇ ਕੁ ਲਫ਼ਜ਼ਾਂ ਦੇ ਨਾਲ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ ਇੱਥੇ ਸਵਾਗਤ ਵੀ ਕਰਦਾ ਤੇ ਉਹਨਾਂ ਨੂੰ ਸਤਿ